ਸਮੂਹ ਸੰਗਤਾਂ ਨੂੰ, ਦੇਸ਼ਾਂ 'ਚ ਬੈ- ਬੈਠੇ ਜਿਹੜੀਆਂ ਸੰਗਤਾਂ ਬੈਠੀਆਂ ਦਰਬਾਰ ਦੀਆਂ, ਉਹਨਾਂ ਨੂੰ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਸੰਗਤਾਂ ਵੱਧ ਤੋਂ ਵੱਧ ਸਹਿਯੋਗ ਕਰਦੀਆਂ ਨੇ ਤੇ ਦਰਬਾਰ ਸੰਗਤਾਂ ਦੇ ਸਹਿਯੋਗ ਨਾਲ ਹੀ ਆ ਸਾਰਾ ਕੁਝ ਹੈਗਾ।
ਜਗ੍ਹਾ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਇਸ ਜਗ੍ਹਾ ਦੇ ਉੱਤੇ ਕਈ ਲੋਕਾਂ ਦੀ ਕਾਫੀ ਭੀੜ ਉਮ- ਇਕੱਠੀ ਹੋ ਜਾਂਦੀ ਹੈ, ਲੇਕਿਨ ਉਸ ਦੇ ਵਿੱਚ ਸਿਕਿਉਰਿਟੀ ਦਾ ਕਿਸ ਤਰ੍ਹਾਂ ਜਿਹੜਾ ਪ੍ਰਬੰਧ ਕੀਤਾ ਗਿਆ ਵਾ?
ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਸਹਿਯੋਗ ਕੀਤਾ ਜਾਂਦਾ। ਪੁਲਿਸ ਕਮਿਸ਼ਨਰ ਸਾਹਿਬ ਕੋਲੋਂ ਅਸੀਂ ਪਰਮਿਸ਼ਨ ਬਕਾਇਦਾ ਲਈ ਹੋਈ ਹੈ ਦਰਬਾਰ ਦੀ। ਉਹਨਾਂ ਦਾ, ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਹਾਂ ਜੋ ਦਰਬਾਰ ਨਾਲ ਕੋਆਪਰੇਟ ਕਰਦੇ ਨੇ।
ਸੰਗਤਾਂ ਨੂੰ ਕੀ ਮੈਸੇਜ ਆ, ਕਿਉਂਕਿ ਸੋਲਾਂ ਔਰ ਸਤਾਰਾਂ ਤਰੀਕ ਨੂੰ ਜਿਹੜਾ ਭਾਰੀ ਮੇਲਾ ਲੱਗ ਜਾਣਾ, ਇੱਥੇ ਲੋਕਾਂ ਦਾ ਭਾਰੀ ਇਕੱਠ ਵੀ ਹੋਣਾ ਆ, ਕੀ ਮੈਸੇਜ ਤੁਹਾਡੇ ਵੱਲੋਂ, ਕੀ ਮੈਸੇਜ ਆ ਸੰਗਤਾਂ ਨੂੰ?
ਸੰਗਤਾਂ ਨੂੰ ਇਹੀ ਮੈਸੇਜ ਆ ਵੀ ਆਪ ਆਓ, ਆਪਦੇ ਬੱਚਿਆਂ ਨੂੰ, ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ ਲੈ ਕੇ ਦਰਬਾਰ ਤੋਂ ਸਜਦੇ ਸਲਾਮ ਕਰੋ, ਦਾਤਾ ਸਰਕਾਰ ਤੋਂ ਮੂੰਹੋਂ ਮੰਗੀਆਂ ਮੁਰਾਦਾਂ ਲਓ।
ਇਸ ਦਰਬਾਰ ਦੇ ਜਿੰਨੇ ਵੀ ਸੇਵਾਦਾਰ ਬੱਚੇ ਆ, ਜਿੰਨੇ ਵੀ ਸੇਵਾ ਕਰਦੇ ਆ ਇਸ ਦਰਬਾਰ ਦੇ, ਮੈਂ ਕਹਿੰਦਾ ਮੈਂ ਤਾਰੀਫ ਨਹੀਂ ਕਰ ਸਕਦਾ, ਬਹੁਤ ਸ- ਸੁਚੱਜੇ ਢੰਗ ਨਾਲ ਸ਼ਰਧਾ ਨਾਲ ਦਰਬਾਰ ਤੇ ਸੇਵਾ ਕਰਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ The Chirag News ਚੈਨਲ ਤੇ ਮੈਂ ਤੁਹਾਡਾ ਦੋਸਤ ਮਿਲਨ ਸਿੰਘ। ਅੱਜ ਵੀਰਵਾਰ ਦਾ ਦਿਨ ਹੈ, ਸਰਕਾਰਾਂ ਦਾ ਦਿਨ ਹੈ, ਲੇਕਿਨ ਤੁਹਾਨੂੰ ਦੱਸ ਦਈਏ ਸੋਲਾਂ ਔਰ ਸਤਾਰਾਂ ਨੂੰ ਹਜ਼ਰਤ ਬਾਬਾ ਪੀਰ ਪਾ- ਭੋਲੇ ਸ਼ਾਹ ਸਰਕਾਰ ਕਾਦਰੀ ਜੀ ਦੇ ਦਰਬਾਰ ਦੇ ਉੱਤੇ ਸੋਲਾਂ ਔਰ ਸਤਾਰਾਂ ਨੂੰ ਮੇਲਾ ਜਿਹੜਾ ਆ ਭਾਰੀ ਰੱਖਿਆ ਗਿਆ। ਲੇਕਿਨ ਇਹ ਵੀ ਦੱਸ ਦਈਏ ਕਿ ਪ੍ਰਮੁੱਖ ਜਿਹੜਾ ਸੋਲਾਂ ਤਰੀਕ ਨੂੰ ਜਿਹੜਾ ਕਵਾਲ ਲੱਗਣਗੇ, ਉਸ ਤੋਂ ਬਾਅਦ ਸਤਾਰਾਂ ਤਰੀਕ ਨੂੰ ਜਿਹੜੀਆਂ ਨੇ ਪੰਜਾਬ ਦੀਆਂ ਉਹ ਹਸਤੀਆਂ ਜਿਹੜੀਆਂ ਨੇ, ਮਤਲਬ ਪੰਜਾਬੀ ਅ, ਜਿਹੜੇ ਪੰਜਾਬ ਦੇ ਪ- ਪ੍ਰਮੁੱਖ ਸਿੰਗਰ ਜਿਹੜੇ ਨੇ ਇੱਥੇ ਗਾਇਕ ਅ, ਦਰਬਾਰ ਦੇ ਉੱਤੇ ਹਾਜ਼ਰੀਆਂ ਲਗਾਉਣਗੇ। ਲੇਕਿਨ ਉੱਥੇ ਦੇ ਅ, ਸਾਈਂ ਬਲਜੀਤ ਸਾਈਂ ਜੀ ਜੋ ਸਾਡੇ ਨਾਲ ਮੌਜੂਦ ਨੇ, ਉੱਥੇ ਦੇ ਪ੍ਰਮੁੱਖ ਜਿਹੜੇ ਸੇਵਾਦਾਰ ਹੈਗੇ ਨੇ, ਸੋ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਅ, ਬਾਬਾ ਜੀ, ਮੇਲਾ ਆ ਗਿਆ ਸੋਲਾਂ ਔਰ ਸਤਾਰਾਂ ਜੂਨ ਦਾ, ਕਿਸ ਤਰ੍ਹਾਂ ਦਾ ਮਾਹੌਲ, ਕੀ ਕਹਿਣਾ ਚਾਹੋਗੇ ਇਸ ਬਾਰੇ?
ਪਹਿਲਾਂ ਤਾਂ ਸਮੂਹ ਸੰਗਤਾਂ ਨੂੰ, ਦੇਸ਼ਾਂ 'ਚ ਬੈ- ਬੈਠੇ ਜਿਹੜੀਆਂ ਸੰਗਤਾਂ ਬੈਠੀਆਂ ਦਰਬਾਰ ਦੀਆਂ, ਉਹਨਾਂ ਨੂੰ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਦਾਤਾ ਸਰਕਾਰ ਦਾ ਮੇਲਾ ਹਰ ਸਾਲ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ, ਬੜੀ ਧੂਮ ਧਾਮ ਨਾਲ ਤੇ ਸ਼ਰਧਾ ਨਾਲ। ਸੰਗਤਾਂ ਵੱਧ ਤੋਂ ਵੱਧ ਸਹਿਯੋਗ ਕਰਦੀਆਂ ਨੇ ਤੇ ਦਰਬਾਰ ਸੰਗਤਾਂ ਦੇ ਸਹਿਯੋਗ ਨਾਲ ਹੀ ਆ ਸਾਰਾ ਕੁਝ ਹੈਗਾ।
ਬਾਬਾ ਜੀ, ਦਰਬਾਰ ਕਿੰਨਾ ਕੁ ਪੁਰਾਣਾ ਹੈ? ਲੋਕ ਇੱਥੋਂ ਦੀ ਪੂਰੀ, ਮੈਂ ਕਹਿੰਦਾ ਕਿ ਲੁਧਿਆਣੇ ਸ਼ਹਿਰ ਦਾ ਕੋਈ ਐਸਾ ਕੋਨਾ ਨਹੀਂ ਜਿੱਥੋਂ ਕਿ ਲੋਕ ਇੱਥੇ ਦਰਬਾਰ ਦੇ ਉੱਤੇ ਆਉਂਦੇ ਨੇ, ਲੇਕਿਨ ਲੋਕਾਂ ਦੀਆਂ ਮੰਨਤਾਂ ਵੀ ਪੂਰੀਆਂ ਹੁੰਦੀਆਂ ਨੇ। ਲੇਕਿਨ ਜਦੋਂ ਸੋਲਾਂ ਔਰ ਸਤਾਰਾਂ ਨੂੰ ਮੇਲਾ ਵੀ ਰੱਖਤਾ, ਲੇਕਿਨ ਕਿੰਨ ਕਾਫੀ ਲੋਕਾਂ ਦੇ ਵਿੱਚ ਉਤਸ਼ਾਹ ਜਿਹੜਾ ਆ ਮੇਲੇ ਦੇ ਵਿੱਚ ਅ, ਮਨ ਦੇ ਵਿੱਚ ਸੀਗਾ ਵੀ ਕਦੋਂ ਇਹ ਅ, ਸਰਕਾਰ ਦਾ ਮੇਲਾ ਆਵੇ ਤੇ ਅਸੀਂ ਇੱਥੇ ਆਪਣਾ ਮਨ ਦਾ ਜਿਹੜਾ ਚਾਅ ਪੂਰਾ ਕਰੀਏ।
ਦਾਤਾ ਸਰਕਾਰ ਦਾ ਜਿਹੜਾ ਦਰਬਾਰ ਹੈ, ਇਹ ਘੱਟੋ ਘੱਟ ਵੀ ਤਾਂ ਸਾਡੇ ਬਜ਼ੁਰਗਾਂ ਦੇ ਸੁਰਤ ਤੋਂ ਵੀ ਪਹਿਲਾਂ ਦਾ ਵਾ, ਬਹੁਤ ਪੁਰਾਣਾ ਦਰਬਾਰ ਆ ਇਹ। ਸੋਲਾਂ ਤਰੀਕ ਨੂੰ ਸਵੇਰੇ ਝੰਡੇ ਦੀ ਰਸਮ ਹੋਣੀ ਆ ਸਵੇਰੇ ਦਸ ਵਜੇ ਦੇ ਕਰੀਬ। ਸ਼ਾਮ ਨੂੰ ਚਾਦਰ ਦੀ ਰਸਮ ਆ ਪੰਜ ਵਜੇ, ਉਹ ਸਾਡੇ ਪਿੰਡ 'ਚੋਂ ਆਉਂਦੇ ਹੋਏ, ਨਗਰ ਖੇੜੇ 'ਚੋਂ ਆਉਂਦੇ ਹੋਏ ਦਰਬਾਰ 'ਚ ਆਉਂਦੀ ਆ। ਅਤੇ ਉਸ ਤੋਂ ਬਾਅਦ ਪੰਜਾਬ ਦੇ ਮਸ਼ਹੂਰ ਕਲਾ ਕਵਾਲ ਜਿਹੜੇ ਆ ਉਹ ਲੱਗਣੇ ਆ, ਕਰਾਮਤ ਅਲੀ ਫਕੀਰ ਮਲੇਰਕੋਟਲੇ ਤੋਂ, ਮੁਨੱਬਰ ਅਲੀ, ਅਨੀਸ਼ ਕਵਾਲ, ਸ- ਸਾਜਨ ਅਲੀ। ਫਿਰ ਸਤਾਰਾਂ ਤਰੀਕ ਨੂੰ ਸਵੇਰ ਤੋਂ ਹੀ ਕਵਾਲ ਔਰ ਕਲਾਕਾਰ ਲੱਗੇ ਰਹਿਣੇ ਆ ਤੇ ਸ਼ਾਮ ਨੂੰ ਮਾਸ਼ਾ ਅਲੀ ਜੀ ਨੇ, ਉਹ ਵੀ ਗੁਣਗਾਨ ਕਰਨਗੇ।
ਜੀ ਬਾਬਾ ਜੀ, ਜਗ੍ਹਾ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਇਸ ਜਗ੍ਹਾ ਦੇ ਉੱਤੇ ਕਈ ਲੋਕਾਂ ਦੀ ਕਾਫੀ ਭੀੜ ਉਮ- ਇਕੱਠੀ ਹੋ ਜਾਂਦੀ ਹੈ, ਲੇਕਿਨ ਉਸ ਦੇ ਵਿੱਚ ਸਿਕਿਉਰਿਟੀ ਦਾ ਕਿਸ ਤਰ੍ਹਾਂ ਜਿਹੜਾ ਪ੍ਰਬੰਧ ਕੀਤਾ ਗਿਆ ਵਾ ਫਿਰ?
ਸਾਡੀ ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਸਹਿਯੋਗ ਕੀਤਾ ਜਾਂਦਾ। ਪੁਲਿਸ ਕਮਿਸ਼ਨਰ ਸਾਹਿਬ ਕੋਲੋਂ ਅਸੀਂ ਪਰਮਿਸ਼ਨ ਬਕਾਇਦਾ ਲਈ ਹੋਈ ਹੈ ਦਰਬਾਰ ਦੀ। ਉਹਨਾਂ ਦਾ, ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਹਾਂ ਜੋ ਦਰਬਾਰ ਨਾਲ ਕੋਆਪਰੇਟ ਕਰਦੇ ਨੇ, ਔਰ ਸਾਡੀ ਵੈਸੇ ਵੀ ਸਪੈਸ਼ਲ ਆਪਦੀ ਸਿਕਿਉਰਿਟੀ ਵੀ ਕੀਤੀ ਹੁੰਦੀ ਹੈ, ਉਹ ਸਾਰਾ ਸੰਗਤਾਂ ਦਾ ਪ੍ਰਬੰਧ ਕੀਤਾ ਹੁੰਦਾ।
ਜੀ, ਤੁਹਾਡੇ ਵੱਲੋਂ ਸੰਗਤਾਂ ਨੂੰ ਕੀ ਮੈਸੇਜ ਆ, ਕਿਉਂਕਿ ਸੋਲਾਂ ਔਰ ਸਤਾਰਾਂ ਤਰੀਕ ਨੂੰ ਜਿਹੜਾ ਭਾਰੀ ਮੇਲਾ ਲੱਗ ਜਾਣਾ ਤੇ ਲੋਕਾਂ ਦਾ ਭਾਰੀ ਇਕੱਠ ਵੀ ਹੋਣਾ ਆ, ਕੀ ਮੈਸੇਜ ਤੁਹਾਡੇ ਵੱਲੋਂ, ਕੀ ਮੈਸੇਜ ਆ ਸੰਗਤਾਂ ਨੂੰ?
ਸੰਗਤਾਂ ਨੂੰ ਇਹੀ ਮੈਸੇਜ ਆ ਵੀ ਆਪ ਆਓ, ਆਪਦੇ ਬੱਚਿਆਂ ਨੂੰ, ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ ਲੈ ਕੇ ਦਰਬਾਰ ਤੋਂ ਸਜਦੇ ਸਲਾਮ ਕਰੋ, ਦਾਤਾ ਸਰਕਾਰ ਤੋਂ ਮੂੰਹੋਂ ਮੰਗੀਆਂ ਮੁਰਾਦਾਂ ਲਓ।
ਬਿਲਕੁਲ, ਗੱਦੀ ਅ, ਨਸ਼ੀਨ ਸਾਈਂ ਬਲਜੀਤ ਜੀ ਸੀ, ਉਹ ਸਾਡੇ ਨਾਲ ਮੌਜੂਦ ਸੀ, ਉਹ ਸੇਵਾਦਾਰ ਮੌਜੂਦ ਨੇ। ਕਿਸ ਤਰ੍ਹਾਂ ਦੇਖਦੇ ਹੋ, ਸੋਲਾਂ ਔਰ ਸਤਾਰਾਂ ਤਰੀਕ ਦਾ ਦਾਤਾ ਸਰਕਾਰ ਦਾ ਮੇਲਾ ਆ ਗਿਆ ਔਰ ਕਿੰਨੀਆਂ ਕੁ ਖੁਸ਼ੀਆਂ ਨੇ ਮਨਾਂ ਵਿੱਚ?
ਪਹਿਲਾਂ ਤਾਂ ਜੈ ਬਾਬਾ ਭੋਲੇ ਪੀਰ ਸ਼ਾਹ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਭੋਲੇ ਪੀਰ ਸ਼ਾਹ ਜੀ ਦੇ ਮੇਲਾ ਤੇ ਬਹੁਤ ਹੀ ਸੰਗਤਾਂ ਨੂੰ ਖੁਸ਼ੀ ਆ, ਬਹੁਤ ਖੁਸ਼ੀ ਆ। ਹੁੰਮ ਹੁਮਾ ਕੇ ਲੋਕੀ ਆਉਂਦੇ ਨੇ। ਤੁਸੀਂ ਕਿਹਾ ਨਾ ਲੁਧਿਆਣੇ ਤੋਂ, ਲੁਧਿਆਣੇ ਤੋਂ ਨਹੀਂ, ਪੂਰੇ ਪੰਜਾਬ ਤੋਂ ਲੋਕੀ ਆਉਂਦੇ, ਪੰਜਾਬ ਤੋਂ ਬਾਹਰੋਂ ਵੀ ਲੋਕੀ ਆਉਂਦੇ ਨੇ ਜੀ। ਬਹੁਤ ਹੀ ਵਧੀਆ, ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬੇ ਦੀ ਕਿਰਪਾ ਪੂਰੀ ਰਹੂਗੀ ਜੀ।
ਕਿੰਨੀ ਦੇਰ ਤੋਂ ਇਸ ਦਰਬਾਰ ਦੇ ਨਾਲ ਤੁਸੀਂ ਜੁੜੇ ਹੋਏ ਹੋ? ਮਤਲਬ ਅੱਜ ਵੀ ਵੀਰਵਾਰ ਆ, ਕਾਫੀ ਲੋਕਾਂ ਦਾ ਜਿਹੜਾ ਰਸ਼ ਰਹਿ ਰਿਹਾ, ਕਿੰਨੀ ਦੇਰ ਤੋਂ ਦਰਬਾਰ ਦੇ ਨਾਲ ਜੁੜੇ ਹੋਏ ਹੋ?
ਅਸੀਂ ਤਾਂ ਵਸਿੰਦੇ ਹੀ ਇੱਥੇ ਆ ਬਾਬਾ ਜੀ, ਜੰਮੇ ਪਲੇ ਹੀ ਇੱਥੇ ਆ ਜੀ। ਬਚਪਨ ਸਾਡਾ ਇੱਥੇ ਹੀ ਨਿਕਲਿਆ ਬਾਬਾ ਜੀ ਦੇ ਚਰਨਾਂ ਦੇ ਵਿੱਚ ਹੀ ਜੀ। ਬਹੁਤ ਹੀ ਜ਼ਿਆਦਾ ਉਤਸ਼ਾਹ ਹੈ ਲੋਕਾਂ ਨੂੰ, ਹਰ ਕਿਸੇ ਨੂੰ ਉਤਸ਼ਾਹ ਹੈ ਜੀ, ਤੇ ਜੈ ਬਾਬੇ ਦੀ।
ਜੀ ਬਿਲਕੁਲ, ਸੇਵਾਦਾਰ ਵੀ ਮੌਜੂਦ ਸੀ, ਲੇਕਿਨ ਕ- ਬਾਂਗੜ ਸਾਹਿਬ ਮੌਜੂਦ ਨੇ ਜਿਨ੍ਹਾਂ ਨੇ ਅ, ਇਸ ਦਰਬਾਰ ਦੇ ਉੱਤੇ ਜਿਹੜੀਆਂ ਨੇ ਹਾਜ਼ਰੀਆਂ ਵੀ ਭਰਨੀਆਂ ਨੇ, ਲੇਕਿਨ ਉਹ ਵੀ ਮੌਜੂਦ ਨੇ। ਕਿਸ ਤਰ੍ਹਾਂ ਦੇਖਦੇ ਹੋ, ਪਿਛਲੇ ਸਾਲ ਵੀ ਮੇਲਾ ਗਿਆ, ਰੌਣਕਾਂ ਬੜੀਆਂ ਲੱਗੀਆਂ ਰਹੀਆਂ, ਭਾਰੀ ਰਸ਼ ਰਿਹਾ, ਇਸ ਵਾਰ ਵੀ ਜਿਹੜਾ ਸੋਲਾਂ ਔਰ ਸਤਾਰਾਂ ਤਰੀਕ ਨੂੰ ਜਿਹੜਾ ਮੇਲਾ ਹੋਣ ਜਾ ਰਿਹਾ ਜੂਨ ਨੂੰ?
ਜੀ, ਸਭ ਤੋਂ ਪਹਿਲਾਂ ਮੈਂ ਸਾਰੀਆਂ ਸੰਗਤਾਂ ਨੂੰ ਪੀਰ ਬਾਬਾ ਭੋਲੇ ਸ਼ਾਹ ਸੱਚੀ ਸਰਕਾਰ ਦੇ ਦਰਬਾਰ ਤੇ ਜਿਹੜਾ ਇਹ ਸਾਲਾਨਾ ਮੇਲਾ ਸ਼ਰਧਾ ਨਾਲ ਸੰਗਤ ਦੇ ਸਹਿਯੋਗ ਨਾਲ ਕਰਾਇਆ ਜਾਂਦਾ, ਔਰ ਮੈਂ ਮੁਬਾਰਕਬਾਦ ਦਿੰਦਾ। ਔਰ ਇੱਕ ਬਹੁਤ ਵਧੀਆ ਗੱਲ ਹੈ, ਸਭ ਤੋਂ ਵੱਡੀ ਜਿਹੜੀ ਮੈਂ ਗੱਲ ਕਹਿਣਾ ਚਾਹੁੰਦਾ ਕਿ ਇਸ ਦਰਬਾਰ ਦੇ ਜਿੰਨੇ ਵੀ ਸੇਵਾਦਾਰ ਬੱਚੇ ਆ, ਜਿੰਨੇ ਵੀ ਸੇਵਾ ਕਰਦੇ ਆ ਇਸ ਦਰਬਾਰ ਦੇ, ਮੈਂ ਕਹਿੰਦਾ ਮੈਂ ਤਾਰੀਫ ਨਹੀਂ ਕਰ ਸਕਦਾ, ਬਹੁਤ ਸ- ਸੁਚੱਜੇ ਢੰਗ ਨਾਲ ਸ਼ਰਧਾ ਨਾਲ ਦਰਬਾਰ ਤੇ ਸੇਵਾ ਕਰਦੇ ਆ। ਔਰ ਸਾਡੇ ਦਾਤਾ ਜੀ ਪੀਰ ਬਾਬਾ ਭੋਲੇ ਸ਼ਾਹ ਸਰਕਾਰ ਦੇ ਦਰਬਾਰ ਦੇ ਜਿਹੜੇ ਸੇਵਾਦਾਰ ਮੇਨ ਨੇ ਸਾਡੇ ਬਲਜੀਤ ਸਾਈਂ ਜੀ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਬੜੀ ਸੁਚੱਜੇ ਢੰਗ ਨਾਲ ਬੜੀ ਸ਼ਰਧਾ ਸਤਿਕਾਰ ਨਾਲ ਸੇਵਾ ਨਿਭਾਉਂਦੇ ਆ। ਔਰ ਦੋ ਦਿਨ ਦਾ ਮੇਲਾ ਜੀ, ਸੋਲਾਂ ਤੇ ਸਤਾਰਾਂ ਜੂਨ, ਬੜੀ ਸ਼ਰਧਾ ਸਤਿਕਾਰ ਦੇ ਨਾਲ ਇਹ ਮੇਲਾ ਕਰਾਇਆ ਜਾਂਦਾ ਜੀ। ਇੱਥੇ ਕੋਈ ਮਤਭੇਦ ਨਹੀਂ, ਸਾਰਿਆਂ ਨੂੰ ਇੱਕ ਨਜ਼ਰ ਨਾਲ ਦੇਖਿਆ ਜਾਂਦਾ ਜੀ।
ਇੱਕ ਦਿਨ ਸੋਲਾਂ ਤਰੀਕ ਨੂੰ ਰਾਤ ਨੂੰ ਮਹਿਫਿਲ ਕਵਾਲ ਔਰ ਦੂਸਰੇ ਦਿਨ ਪੰਜਾਬ ਦੇ ਫਨਕਾਰ ਕਲਾਕਾਰ ਹਾਜ਼ਰੀਆਂ ਲਾਉਂਦੇ ਆ। ਔਰ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਤੁਹਾਡੇ ਸਹਿਯੋਗ ਨਾਲ ਇਹ ਮੇਲਾ ਕਰਵਾਇਆ ਜਾਂਦਾ ਆ। ਸੰਗਤਾਂ ਦੇ ਸਹਿਯੋਗ ਨਾਲ ਇੱਥੇ ਰੌਣਕ ਮੇਲਾ ਬਹੁਤ ਵਧੀਆ ਢੰਗ ਨਾਲ ਹੁੰਦਾ ਔਰ ਮੇਲਾ ਬਹੁਤ ਹੀ ਵਧੀਆ ਢੰਗ ਨਾਲ ਕਰਾਇਆ ਜਾਂਦਾ ਜੀ।
ਸਾਹਿਬ, ਤੁਸੀਂ ਵੀ ਸਟੇਜ ਦੇ ਉੱਤੇ ਜਿਹੜਾ ਨੇ ਲੋਕਾਂ ਨੂੰ ਪ੍ਰਭਾਵ ਕਰਦੇ ਹੋ, ਲੋਕਾਂ ਨਾਲ ਸ਼ੇਰੋ ਸ਼ਾਇਰੀ ਕਰਦੇ ਹੋ, ਲੇਕਿਨ ਅ, ਦਰਬਾਰ ਦੇ ਉੱਤੇ ਇੱਕ ਸਵਾਲ ਆ, ਕਿਉਂਕਿ ਜਿਹੜੇ ਲੋਕ ਕਈ ਕਈ ਲੋਕਾਂ ਦੀ ਇੱਕ ਐਸੀਆਂ ਆਵਾਜ਼ਾਂ ਹੁੰਦੀਆਂ ਨੇ, ਲੋਕ ਕਈ ਆਪਣੇ ਮਨਾਂ ਵਿੱਚ ਲੈ ਕੇ ਚੱਲਦੇ ਨੇ ਕਿ ਅਸੀਂ ਉਹ ਮੇਲੇ ਤੇ ਸ਼ਾਇਦ ਸਾਨੂੰ ਮੌਕਾ ਦਿੱਤਾ ਜਾਊਗਾ। ਕੀ ਲੱਗਦਾ ਵੀ ਕਈ ਕਲਾਕਾਰ ਇਸ ਤਰ੍ਹਾਂ ਆ ਕੇ ਕੋਈ ਇੱਥੋਂ ਨਾਰਾਜ਼ ਹੋ ਕੇ ਤਾਂ ਨਹੀਂ ਜਾਂਦਾ? ਤੁਹਾਡੇ ਵੱਲੋਂ ਮਤਲਬ ਟਾਈਮ ਜ਼ਰੂਰ ਦਿੱਤਾ ਜਾਂਦਾ ਸੰਗਤਾਂ ਨੂੰ?
ਦੇਖੋ ਜੀ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਕੋਈ ਵੀ ਜਿਹੜਾ ਕਲਾਕਾਰ ਦਰਬਾਰ 'ਚ ਆਇਆ, ਉਹਦੀ ਹਾਜ਼ਰੀ ਲੱਗਣੀ ਚਾਹੀਦੀ ਹੈ, ਚਾਹੇ ਦੋ ਮਿੰਟ ਜਾਂ ਚਾਰ ਮਿੰਟ ਲੱਗਣੀ ਚਾਹੀਦੀ ਆ। ਪਰ ਮੈਂ ਕਲਾਕਾਰਾਂ ਨੂੰ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਜਿਨ੍ਹਾਂ ਨੇ ਜਿਨ੍ਹਾਂ ਦੇ ਮਨ 'ਚ ਦਾਤਾ ਜੀ ਦੇ ਦਰਬਾਰ 'ਚ ਹਾਜ਼ਰੀ ਲਾਉਣ ਦਾ ਹੈ, ਉਹ ਥੋੜ੍ਹਾ ਟਾਈਮ ਪਹਿਲਾਂ ਆਣ ਕੇ ਜ਼ਰੂਰ ਮਿਲ ਲਿਆ ਕਰਨ ਮੈਂਬਰ ਕਮੇਟੀ ਨੂੰ। ਚਲੋ ਕਮੇਟੀ ਮੈਂਬਰ ਦਾ ਕੀ, ਸਾਰੇ ਜੀ ਸੇਵਾਦਾਰ ਆ, ਕਿਉਂਕਿ ਜਿਹੜੇ ਮੌਕੇ ਤੇ ਕਲਾਕਾਰ ਆਉਂਦੇ ਫਿਰ ਐਡਜਸਟਮੈਂਟ ਕਰਨਾ ਬਹੁਤ ਔਖਾ ਹੋ ਜਾਂਦਾ। ਇਸ ਕਰਕੇ ਅਸੀਂ ਅ, ਗੁਸਤਾਖੀ ਚਾਹੁੰਦੇ ਹਾਂ ਕਿ ਕਈ ਕਲਾਕਾਰ ਜੇ ਕਿਤੇ ਚਲੇ ਵੀ ਜਾਂਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਪਹਿਲਾਂ ਜ਼ਰੂਰ ਆਣ ਕੇ ਦਰਬਾਰ ਤੇ ਮਿਲ ਜ਼ਰੂਰ ਲਿਆ ਕਰੇ, ਤਾਂ ਕਿ ਕੋਈ ਵੀ ਇੱਥੋਂ ਦਰਬਾਰ ਤੋਂ ਨਿਰਾਸ਼ ਨਾ ਜਾਵੇ ਜੀ।
ਬਾਂਗੜ ਜੀ ਵੀ ਸਾਡੇ ਨਾਲ ਮੌਜੂਦ ਸੀ, ਜਿਹਨਾਂ ਨਾਲ ਗੱਲਬਾਤ ਕੀਤੀ ਗਈ ਹੈ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਸੋਲਾਂ ਔਰ ਸਤਾਰਾਂ ਤਰੀਕ ਜਿਹੜਾ ਦ- ਪੀਰ ਬਾਬਾ ਭੋਲੇ ਸ਼ਾਹ ਸਰਕਾਰ ਦੇ ਦਰਬਾਰ ਦੇ ਉੱਤੇ ਮੇਲਾ ਦੀਆਂ ਰੌਣਕਾਂ ਲੱਗਣੀਆਂ ਨੇ?
ਦੇਖੋ ਜੀ, ਸਾਨੂੰ ਤਾਂ ਦਰਗਾਹ ਦੇ ਉੱਤੇ ਇੱਕ ਵਿਆਹ ਵਾਲਾ ਮਾਹੌਲ ਆ। ਸਾਡੇ ਵੱਲੋਂ ਤਾਂ ਸਰਕਾਰਾਂ ਦਾ, ਦਾਤਿਆਂ ਦਾ ਅੱਜ ਇੱਕ ਵਿਆਹ ਵਾਲਾ ਮਾਹੌਲ ਆ। ਅਸੀਂ ਤਾਂ ਉਹਦੇ ਕਰਕੇ ਇੱਕ ਸਾਲ ਦੇ ਵਿੱਚ ਦਿਨ ਚਾਹੇ ਦੋ ਹੀ ਹੁੰਦੇ ਆ, ਪਰ ਸਾਨੂੰ ਜਿਹੜੀ ਆ ਪੂਰੀ ਯਾਨੀ ਕਿ ਐਨਰਜੀ ਅਸੀਂ ਇੱਕ ਸਾਲ ਤੋਂ ਹੀ ਲੈ ਕੇ ਤੁਰ ਪੈਂਦੇ ਆ। ਇੱਕ ਮੇਲਾ ਖਤਮ ਹੁੰਦਾ, ਅਗਲੇ ਮੇਲੇ ਦੀ ਤਿਆਰੀ ਪਹਿਲਾਂ ਕਰਨੀ ਸ਼ੁਰੂ ਕਰ ਲਈਦੀ ਆ ਵੀ ਕਿਸੇ ਚੀਜ਼ ਤੋਂ ਕੋਈ ਕਮੀ ਨਾ ਰਹਿ ਜੇ, ਵੀ ਕਿਤੋਂ ਕੋਈ ਸੰਗਤ ਨੂੰ ਕੋਈ ਨਾਰਾਜ਼ਗੀ ਨਾ ਹੋਵੇ ਜਾਂ ਕਿਸੇ ਪਾਸੋਂ ਕੋਈ ਕੰਮ ਕੱਚ ਨਾ ਰਹਿ ਜੇ। ਇਸ ਕਰਕੇ ਕਿਉਂਕਿ ਇਹ ਦੋਨੇ ਪਿੰਡਾਂ ਦਾ ਜਿਹੜਾ ਦਰਬਾਰ ਆ, ਇਹ ਜੱਦੀ ਪੁਸ਼ਤੀ ਦਰਬਾਰ ਆ। ਪਾਕਿਸਤਾਨ ਤੋਂ ਵੀ ਆਉਂਦੇ ਆ ਇੱਥੇ ਬੰਦੇ, ਦਰਸ਼ਨ ਕਰਕੇ ਜਾਂਦੇ ਆ। ਇਸ ਕਰਕੇ ਪਿੰਡ ਦਾ ਸਹਿਯੋਗ ਵੀ ਬਹੁਤ ਆ ਤੇ ਉੱਤੋਂ ਨਾਲੇ ਸਾਡੇ ਜਿੰਨੇ ਵੀ ਮਹੱਲੇਦਾਰ ਜੋ ਕੋਈ ਨਵੇਂ ਬੰਦੇ ਪਿੰ- ਦੂਰੋਂ ਕਲੋਨੀਆਂ 'ਚ ਆ ਕੇ ਵੱਸ ਗਏ ਆ, ਉਹ ਬੰਦਿਆਂ ਦਾ ਵੀ ਸਹਿਯੋਗ ਬਹੁਤ ਆ, ਕਿਉਂਕਿ ਜਿੰਨੇ ਵੀ ਇੱਥੇ ਆਂਢ ਗੁਆਂਢ ਜਿੰਨਾ ਹੈਗਾ, ਸਾਡੇ ਤੋਂ ਪਹਿਲਾਂ ਉਹ ਆ ਕੇ ਭੱਜ ਕੇ ਸਾਡਾ ਨਾਲ ਸੇਵਾ ਦੇ ਵਿੱਚ ਹੱਥ ਵਟਾਉਂਦੇ ਆ। ਇਸ ਕਰਕੇ ਸਾਰੀ ਸੰਗਤ ਨੂੰ ਬਾਬਾ ਜੀ ਦੇ ਇਸ ਮੇਲੇ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਤੇ ਬਾਕੀ ਸੰਗਤ ਨੂੰ ਇੱਕ ਬੇਨਤੀ ਕੀਤੀ ਜਾਂਦੀ ਆ ਵੀ ਸ਼ਰਾਰਤੀ ਅਨਸਰਾਂ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਨ। ਜੇ ਕੋਈ ਤੁਹਾਨੂੰ ਲੱਗਦਾ ਤੇ ਉਸ ਚੀਜ਼ ਨੂੰ ਆਪ ਜਾ ਕੇ ਹੈਂਡਲ ਕਰੇ, ਨਾ ਕਿ ਉਸ ਚੀਜ਼ ਦਾ ਰੌਲਾ ਕੋਈ ਪਾਇਆ ਜਾਵੇ। ਬਾਕੀ ਪ੍ਰਸ਼ਾਸਨ ਸਾਡੇ ਨਾਲ ਬਹੁਤ ਵਧੀਆ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹਨਾਂ ਨੇ ਪਹਿਲਾਂ ਹੀ ਸਾਨੂੰ ਕਹਿ ਦਿੱਤਾ ਵੀ ਇੱਕ ਦਿਨ ਅਸੀਂ ਦੋ ਦਿਨ ਪਹਿਲਾਂ ਹੀ ਇੱਥੇ ਆ ਕੇ ਆਪਦੀ ਡਿਊਟੀ ਜਿਹੜੀ ਹੈਗੀ ਉਹ ਦੇਵਾਂਗੇ।
ਬਿਲਕੁਲ ਬਾਂਗੜ ਸਾਹਿਬ, ਜਿਹੜੇ ਦਰਸ਼ਕ ਦੇਖ ਰਹੇ ਨੇ, ਇੱਕ ਵਾਰ ਮੈਂ ਚਾਹਾਂਗਾ ਕਿ ਸੋਲਾਂ ਤਰੀਕ ਦਾ ਸਵੇਰ ਤੋਂ ਲੈ ਕੇ ਔਰ ਜਿਹੜਾ ਸਤਾਰਾਂ ਤਰੀਕ ਤੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੇਲੇ ਦਾ ਜਿਹੜਾ ਇੱਕ ਵਾਰੀ ਅੰਗਾਜ਼ ਦੱਸ ਦਿਓ।
ਜੀ, ਅ, ਮੈਂ ਸੰਗਤਾਂ ਨੂੰ ਹੱਥ ਬੰਨ੍ਹ ਕੇ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਜਿਹੜਾ ਸੋਲਾਂ ਤੇ ਸਤਾਰਾਂ ਦਾ ਸਤਾਰਾਂ ਜੂਨ ਦਾ ਇਹ ਮੇਲਾ ਆ, ਇਹ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਕਰਵਾਇਆ ਜਾਂਦਾ ਔਰ ਇੱਥੋਂ ਦੀ ਸੰਗਤ ਵੀ ਬਹੁਤ ਹੀ ਵਧੀਆ ਸੰਗਤ ਹੈ ਜੀ। ਔਰ ਮੈਂ ਬੇਨਤੀ ਕਰਾਂਗਾ ਸਾਰੀਆਂ ਸੰਗਤਾਂ ਨੂੰ ਕਿ ਸੋਲਾਂ ਤੇ ਸਤਾਰਾਂ ਜੂਨ ਹੁੰਮ ਹੁਮਾ ਕੇ ਪੀਰ ਬਾਬਾ ਭੋਲੇ ਸ਼ਾਹ ਸੱਚੀ ਸਰਕਾਰ ਦੇ ਦਰਬਾਰ ਤੇ ਪਹੁੰਚੋ ਤੇ ਦਰਬਾਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਅ, ਬਿਲਕੁਲ ਕੇ ਐਸ ਬਾਂਗੜ ਜੀ, ਉਹ ਸੇਵਾਦਾਰ ਕੁਝ ਸਾਡੇ ਨਾਲ ਜਿਹੜੇ ਮੌਜੂਦ ਸੀ, ਜਿਨ੍ਹਾਂ ਨਾਲ ਅਸੀਂ ਪੂਰੀ ਗੱਲਬਾਤ ਕੀਤੀ ਗਈ ਆ। ਲੇਕਿਨ ਅਸੀਂ ਤੁਹਾਨੂੰ ਵੀ ਇਹੀ ਦੱਸ ਦਿੰਦੇ ਹਾਂ ਕਿ ਸੋਲਾਂ ਔਰ ਸਤਾਰਾਂ ਤਰੀਕ ਨੂੰ ਅ, ਬਾਬਾ ਪੀਰ ਭੋਲੇ ਸ਼ਾਹ ਸਰਕਾਰ ਦਰਬਾਰ ਦੇ ਉੱਤੇ ਪਹੁੰਚੋ, ਤਾਂ ਕਿ ਤੁਹਾਡੀਆਂ ਵੀ ਹਾਜ਼ਰੀਆਂ ਜਿਹੜੀਆਂ ਲੱਗ ਪਾਣ। ਕੇ ਐਸ ਬਾਂਗੜ ਜੀ ਨਾਲ ਗੱਲਬਾਤ ਕੀਤੀ ਗਈ ਆ, ਸਾਈਂ ਬਲਜੀਤ ਸਾਈਂ ਜੀ ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਆ। ਸੋ ਇਸ ਵੀਡੀਓ ਨੂੰ ਦੋਸਤੋ ਪੂਰੀ ਸ਼ੇਅਰ ਕਰ ਦਿਓ। ਸੋ ਜੈ ਮਸਤਾਂ ਦੀ, ਜੈ ਸਾਈਆਂ ਦੀ। ਸੋ ਮੈਂ ਕੈਮਰਾਮੈਨ ਯੋਗੇਸ਼ ਦੇ ਨਾਲ, ਧੰਨਵਾਦ ਜੀ, ਸ਼ੁਕਰੀਆ।